ਇੱਕ ਹੋਰ ਲੈ, ਹੋਰ ਇੱਕ, ਹੁਣ ਆਖਰੀ ਸਾਹ ਲੈ।
ਹੈਂ?
ਨਹੀਂ ਨਹੀਂ, ਆ ਛਾਤੀ ਤੇਰੀ ਜਿਹੜੀ ਆ ਨਾ, ਡੱਕ ਹੋਈ ਆ, ਬੋਲ।
ਉਹ ਡੱਕ ਹੋਈ ਆ। ਖਰਲ ਖਰਲ ਹੁੰਦੀ ਵਿੱਚ, ਖਰਲ ਖਰਲ।
ਆ ਚਸ਼ਟ ਚਸ਼ਟ ਜਿਹੜੀ ਆ, ਇਹ ਰੁਕੀ ਆ ਨਾ?
ਆ ਰੁਕੀ ਆ।
ਮੈਂ ਕਿਹਾ ਖੜਖੜ ਦੀਆਂ ਆਵਾਜ਼ਾਂ ਆਉਂਦੀਆਂ ਵਾ ਸਾਰੇ ਪਿੰਡੇ ਚੋਂ ਤੇਰੇ ਚੋਂ।
ਆਹੋ।
ਕਾਕਾ।
ਹਾਂਜੀ।
ਇਹਨੂੰ ਨਾ ਗੁੜ ਦਵੋ ਜਿੰਨਾ ਵੀ ਖਾ ਸਕਦਾ ਹੈ।
ਮੈਂ ਕਿੰਨਾ ਕੁ, ਕਿਤੇ ਤਿੰਨ ਕਿਲੋ ਖਾ ਲੈਣਾ ਵਾ। ਇੰਨਾ ਕੁ ਗੁੜ ਖਾਈਏ ਤੇ ਦਿਲ ਵਾ ਯਾਰ ਹੋਣ ਲੱਗ ਪੈਂਦਾ।
ਨਹੀਂ ਨਹੀਂ, ਦੋ ਤਿੰਨ ਕਿਲੋ ਗੁੜ ਦਵੋ ਇਹਨੂੰ।
ਦੋ ਤਿੰਨ ਕਿਲੋ ਮੈਂ ਮੱਝ ਆ।
ਨਹੀਂ, ਉਹ ਚੰਗਾ ਹੁੰਦਾ, ਮੇਦੇ 'ਚ ਜਾ ਕੇ ਜਿਹੜਾ ਸਟਕ ਹੋਇਆ ਵਾ ਨਾ, ਜਿਹੜਾ ਚ ਗੰਦ ਬੜਾ ਵਿੱਚ ਰਹਿ ਗਿਆ, ਉਹਨੇ ਇੰਜ ਕਰਕੇ ਇਹ ਆਹ ਕਰਕੇ ਕੱਢ ਦੇਣਾ ਬਾਹਰ ਸਾਰਾ ਕੁਝ।
ਹਾਂ। ਆ ਭੱਟੀਆ, ਜਿਹੜੇ ਲੂਮਾਂ ਤੇ ਕੰਮ ਕਰਦੇ ਉਹ ਵੀ ਗੁੜ ਬਹੁਤ ਖਾਂਦੇ ਆ ਨਾ।
ਤੇ ਉਹ ਮਿੱਟੀ ਘੱਟਾ ਹੁੰਦਾ ਹੈ ਨਾ, ਗੁੜ ਦਾ ਕੰਮ ਆ ਵੀ ਉਹਨੇ ਲਵੇਟ ਲਵਾਟ ਕੇ ਨਾ ਗਰੂਲਾ ਬਣਾ ਕੇ ਉਹਨੇ ਮਿੱਟੀ ਥੱਲੇ।
ਹਾਂ, ਆਪਰੇਸ਼ਨ ਪ੍ਰੂਸ਼ਨ ਤੇ ਨਹੀਂ ਮੇਰਾ ਹੁੰਦਾ?
ਇਹ ਬੁਖਾਰ ਦਾ ਕਿਹੜਾ ਆਪਰੇਸ਼ਨ ਹੁੰਦਾ ਹੈ? ਕਮਲਾ ਹੋ ਗਿਆ? ਤੈਨੂੰ ਆਰਾਮ ਆ ਜਾਣਾ ਵਾ। ਉਹ ਨਰਮ ਗਿਜ਼ਾ ਦਵੋ, ਨਰਮ।
ਭੱਟੀ, ਚਾਹ ਨੂੰ ਬਹੁਤ ਦਿਲ ਕਰਦਾ ਮੇਰਾ।
ਆਹ ਦੋ ਕੱਪ ਬਣਾਓ, ਇੱਕ ਮੇਰੇ ਲਈ, ਇੱਕ ਆਪਣੇ ਲਈ।
ਹੈਂ?
ਆਹੋ, ਤੇ ਆਏ ਗਏ ਨੂੰ ਵੀ ਪੁੱਛੀਦਾ। ਇਹਨੂੰ ਨਾ ਕਾਕਾ ਨਰਮ ਗਿਜ਼ਾ ਦੇਣੀ ਆ।
ਅੱਛਾ ਜੀ।
ਸੇਵੀਆਂ ਸੇਵੀਆਂ ਖਵਾਓ ਇਹਨੂੰ ਪੋਟੇ ਵਾਲੀਆਂ, ਉਹ ਵਧੀਆ, ਉੱਤੇ ਦੇਸੀ ਘਿਓ ਭੁਣਕ ਕੇ ਨਾ ਇੰਜਾ ਕਰ ਕਰਕੇ, ਤੇ ਉਹ ਦੋ ਪਲੇਟਾਂ ਬਣਾਓ ਇੱਕ।
ਰੋਟੀ ਨਹੀਂ ਮੈਂ ਖਾਣੀ।
ਨਾ ਨਾ ਨਾ, ਰੋਟੀ ਦੇ ਲਾਗੇ ਵੀ ਨਹੀਂ ਜਾਣਾ, ਕਮਲਾ ਹੋਇਆ?
ਕਿਉਂ, ਰੋਟੀ ਗਾਲਾਂ ਕੱਢਦੀ ਕਿ ਲਾਗੇ ਨਹੀਂ ਜਾਣਾ? ਚਪੇੜਾਂ ਮਾਰੂ ਰੋਟੀ ਮੇਰੇ। ਰੋਟੀ ਕੀ ਕਹਿੰਦੀ ਮੈਨੂੰ?
ਅਖਤਰ।
ਸ਼ੋਰਵਾ ਨਾ, ਮੁਰਗੇ ਦਾ ਸ਼ੋਰਵਾ, ਉਹ ਪੀਵਾਂ?
ਨਹੀਂ ਨਹੀਂ, ਸ਼ੋਰਬਾ ਤੇ ਤੂੰ ਅੱਗੇ ਵੀ ਲੱਗਦਾ ਪੀਣਾ ਆ। ਤੇ ਇਹ ਇਹ ਨਾ ਨਰਮ ਗਜਾਵਾਂ ਨਾਲ ਪਿੰਡ ਦੀ ਜਦੋਂ ਘਰ ਸ਼ੱਕਰ ਪਈ ਹੋਣੀ ਮਾਸਾ।
ਹਾਂ, ਪਈ ਹੈ।
ਪਈ ਐ, ਪੀਪੇ 'ਚ ਪਈ ਐ।
ਹੈ?
ਪਈ ਐ।
ਤੇ ਉਹ ਇੱਕ ਨਾ ਡੱਬਾ ਲੈ ਲੈਣਾ ਆ।
ਕਿਹੜਾ?
ਆਹ ਜਿਹੜਾ ਡੋਲ ਹੁੰਦਾ ਘਰਾਂ 'ਚ।
ਆਹੋ ਆਹੋ।
ਤੇ ਉਹਦੇ 'ਚ ਸ਼ੱਕਰ ਸੁੱਟ ਕੇ ਐ ਆਹ ਕਰਨਾ ਉਹਨੇ।
ਹਾਂ। ਆ ਕੀ ਕਰਨਾ?
ਇਹ ਰਲਾਉਣ ਡਿਆ ਵਾ।